ਬਹੁਤ ਹੀ ਚੰਗੀ ਮਿੱਤਰੋ ਆਪਾਂ ਤੁਹਾਨੂੰ ਅੱਜ ਵਹਿੜ ਦਿਖਾ ਰਹੇ ਹਾਂ, ਪਲੂਣ ਵਹਿੜ। ਖੜੇ ਹਾਂ ਜੀ ਬਾਈ ਗੁਰਪ੍ਰੀਤ ਦੇ ਕੋਲੇ ਤੇ ਪਿੰਡ ਹੈਗਾ ਜੀ ਗੋਬਿੰਦਪੁਰਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਬਹੁਤ ਸੋਹਣੀ ਮਿੱਤਰੋ ਤਿਆਰ ਹੋਈ ਆ ਤੇ ਹੁੰਦੀ ਜਾ ਰਹੀ ਆ, ਹਜੇ ਸੂਣ ਦੇ ਕੁਝ ਟਾਈਮ ਬਾਕੀ ਹੈ। ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ ਮਿੱਤਰੋ। ਕੱਦ ਕਾਠ ਦੀ ਚੰਗੀ ਚੰਗੀ ਫਾਰਮ ਵਾਲੀ ਮਿੱਤਰੋ ਵਹਿੜ ਹੈ ਤੇ ਇਹਦੀ ਮਾਂ ਵੀ ਮਿੱਤਰੋ ਦਿਖਾਵਾਂਗੇ ਤੇ ਕਿੰਨਾ ਮਾਂ ਥੱਲੇ ਦੁੱਧ ਸੀ ਤੇ ਇਹ ਵੀ ਤਾਂ ਚੰਗਾ ਦੁੱਧ ਕੱਢਣ ਦੀ ਉਮੀਦ ਆ। ਅਗਾੜੀ ਪਛਾੜੀ ਮਿੱਤਰੋ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਚੰਗੀ ਤੇ ਹਵਾਨਾ ਮੂਹਰ ਨੂੰ ਵੀ ਬਹੁਤ ਆ ਤੇ ਮਿੱਤਰੋ ਮਗਰ ਨੂੰ ਵੀ ਬਹੁਤ ਹੈ ਤੇ ਥਣ ਵੀ ਮਿੱਤਰੋ ਬਹੁਤ ਚੰਗਾ, ਥੋੜ੍ਹੀਆਂ ਜਿਹੀਆਂ ਭਲਾਂ ਨੇ ਕਿਉਂਕਿ ਪਹਿਲਣਾਂ ਦੇ ਮਿੱਤਰੋ ਆ ਜਾਂਦੀਆਂ ਹੁੰਦੀਆਂ, ਕੋਈ ਖਾਸ ਗੱਲ ਨਹੀਂ, ਇਹ ਤਾਂ ਸੂ ਕੇ ਨਾਲ ਦੇ ਨਾਲ ਮਿੱਤਰੋ ਸੈੱਟ ਹੋ ਜਾਂਦੀਆਂ ਨੇ। ਤੇ ਪੂਰੀ ਜਿਹੜੀ ਗੱਲਬਾਤ ਕਰਦੇ ਆ ਬਾਈ ਗੁਰਪ੍ਰੀਤ ਦੇ ਨਾਲ। ਹਾਂਜੀ ਬਾਈ, ਕੀ ਹਾਲ ਚਾਲ ਹੈ?
ਠੀਕ ਹੈ ਜੀ, ਵਧੀਆ ਬਾਈ ਜੀ, ਠੀਕ ਠਾਕ ਜੀ।
ਠੀਕ ਹੈ ਸਿਹਤਾਂ? ਪਹਿਲਾਂ ਵੀ ਆਪਾਂ ਵੀਡੀਓ ਪਾਈ ਸੀ, ਕਿਵੇਂ ਰਿਸਪੌਂਸ ਮਿਲਿਆ?
ਹਾਂਜੀ ਹਾਂਜੀ, ਮੱਝ ਦੀ ਪਾਈ ਸੀਗੀ ਜੀ, ਵੇਖ ਗਈ ਸੀਗੀ ਉਹ।
ਹਾਂਜੀ, ਵਧੀਆ ਲੱਗਿਆ?
ਹਾਂਜੀ ਹਾਂ, ਬਹੁਤ ਵਧੀਆ।
ਠੀਕ ਹੈ। ਅੱਜ ਆਪਾਂ ਇਹ ਵੱਡੇ ਕੱਦ ਕਾਠ ਵਾਲੀ ਆ ਮਿੱਤਰੋ, ਕੋਈ ਛੋਟੀ ਜਿਹੀ ਵਹਿੜ ਨਹੀਂ, ਕਈ ਭਰਾ ਨੂੰ ਐ ਲੱਗੂ ਵੀ ਛੋਟੀ ਜਿਹੀ ਹੈ। ਤੇ ਇਹ ਕਿੰਨੀ ਕੁ ਉਮਰ ਦੀ ਹੋਣੀ ਆ? ਉਮਰ ਜ਼ਿਆਦਾ ਕੁਛ?
ਜਾਂ ਤਿੰਨ ਕੁ ਸਾਲ ਦੀ ਹੈਗੀ ਹੈ ਜੀ।
ਤਿੰਨ ਕੁ ਦੀ, ਦੋ ਦੰਦਾਂ ਵਾਲਾ ਹਨਾ?
ਹਾਂਜੀ ਹਾਂ ਹਾਂਜੀ, ਦੋ ਦੰਦ।
ਠੀਕ ਹੈ। ਤੇ ਮਾਂ ਦਾ ਕੀ ਰਿਕਾਰਡ ਰਿਹਾ?
ਮਾਂ ਇਹਦੀ ਉਹ ਖੜੀ ਹੈ ਜੀ ਪੈਂਤੀ ਤੋਂ ਚਾਲੀ।
ਹਾਂ, ਉਹ ਦਿਖਾ ਦਈਏ ਨਾ।
ਹਾਂਜੀ, ਪੈਂਤੀ ਤੋਂ ਚਾਲੀ ਦੇ ਵਿੱਚ ਦੁੱਧ ਆ ਉਹਦਾ।
ਹਾਂਜੀ, ਪੈਂਤੀ ਤੋਂ ਚਾਲੀ।
ਹਾਂਜੀ,
ਠੀਕ ਹੈ। ਪਹਿਲੇ ਸੂਏ ਕਿੰਨਾ ਕੱਢਿਆ ਨੇ ਕੋਈ ਪਤਾ?
ਇਸ ਦਾ ਹੀ ਪਹਿਲੇ ਸੂਏ ਤੀਹ ਦੇ ਲਗਭਗ ਸੀ।
ਤੀਹ, ਮਤਲਬ ਵੀ ਤੀਹ, ਧੀ ਨੇ ਵੀ ਤੀਹ ਕੱਢਣਾ ਚਾਹੀਦਾ ਹਨਾ, ਹਨਾ।
ਹਾਂਜੀ ਹਾਂ, ਆਰਾਮ ਨਾਲ ਹੀ ਕੱਢੂ, ਆਰਾਮ ਨਾਲ ਹੀ।
ਹਾਂ, ਬਹੁਤ ਸੋਹਣੀ ਮਿੱਤਰੋ ਨਾੜਾਂ ਵਾਲੀ ਤੇ ਵੱਡੇ ਕੱਦ ਕਾਠ ਵਾਲੀ ਇਹ ਵੀ ਗਾਂ ਇਹਦੀ ਮਿੱਤਰੋ ਉਹ ਵਹਿੜ ਹੈ, ਕਿਉਂਕਿ ਆਪਣਾ ਜਿਹੜਾ ਫਰਜ਼ ਬਣਦਾ ਹਰ ਚੀਜ਼ ਦਿਖਾਉਣ ਦਾ। ਤੇ ਦਿਨ ਕਿੰਨੇ ਕੁ ਲੈਂਦੀ ਆ ਅੰਦਾਜ਼ਾ?
ਅੰਦਾਜ਼ਾ ਲੈ ਜੂਗੀ ਜੀ ਹਲੇ ਪੰਜ ਸੱਤ ਦਿਨ।
ਪੰਜ ਸੱਤ ਦਿਨ ਮਿੱਤਰੋ, ਪੰਜ ਚਾਰ ਦਿਨ ਸੂਣ ਦੇ ਵਿੱਚ ਬਾਕੀ ਆ। ਮੋਟਾ ਚੰਗਾ ਥਣ ਆ, ਕੋਈ ਛੋਟਾ ਜਿਹਾ ਥਣ ਨਹੀਂ ਤੇ ਥਣਾਂ ਦਾ ਗੈਪ, ਥਣਾਂ ਦੀ ਦੂਰੀ ਬਹੁਤ ਸੋਹਣੀ ਆ, ਰੰਗ ਵੀ ਚੰਗਾ ਤੇ ਕੱਦ ਕਾਠ ਵੀ ਚੰਗਾ। ਤੋਰੋ ਜੀ ਇੱਕ ਵਾਰੀ ਮਾੜਾ ਜਿਹਾ। ਫਿਰ ਪੂਰੀ ਗੱਲਬਾਤ ਹੋਰ ਵੀ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕੀ ਰੇਟ ਹੈ। ਫਿਰ ਆਪਾਂ ਕਹਿੰਦੇ ਵੀ ਮਿੱਤਰੋ ਚੰਗੇ ਫਾਰਮ ਵਾਲੀ ਆ, ਕੋਈ ਆਮ ਗਾਂ ਨਹੀਂ, ਆਮ ਵਹਿੜ ਨਹੀਂ। ਤੇ ਦੁੱਧ ਪੱਚੀ ਤੋਂ ਤੀਹ ਲੀਟਰ ਮਿੱਤਰੋ ਮੇਰਾ ਅੰਦਾਜ਼ਾ, ਵੱਧ ਘੱਟ ਵੀ ਕਰ ਸਕਦੀ ਹੈ। ਮੋੜ ਲੈ। ਮਾਵਾਂ ਧੀਆਂ ਦਾ ਮਿੱਤਰੋ ਦੇਖ ਸਕਦਾ ਰੰਗ ਸੇਮ ਹੈ ਤੇ ਠੰਡੀ ਸੀਲ ਫੁੱਲ ਹੈ।
ਠੰਡੀ ਸੀਲ ਵਧੀਆ ਜੀ।
ਤੇ ਇਹਦੇ ਇਹ ਟੀਕੇ ਦੀ ਕਿਹੜੀ ਪਤਾ ਹੈ ਕੁਛ?
ਐਚ ਐਫ ਦੀ ਹੈ ਜੀ।
ਓਕੇ, ਹੁਣ ਗਾਹਾਂ ਲੱਗਿਆ ਇਹ ਨਹੀਂ ਪਤਾ ਵੀ ਕਿਹੜਾ ਲੱਗਿਆ ਵਾ।
ਗਾਹਾਂ ਹੀ ਫੁੱਲ, ਪਤਾ ਨਹੀਂ ਕੀ ਇਹ ਡਾਕਟਰ ਨੂੰ ਪਤਾ, ਟੀਕਾ ਬਹੁਤ ਵਧੀਆ ਭਰਿਆ।
ਓਕੇ ਓਕੇ, ਰੇਟ ਕੀ ਕਰਤਾ ਫਿਰ ਇਹਦਾ ਆਪਾਂ?
ਰੇਟ ਜੀ ਦੇਣ ਲੈਣ ਇੱਕ ਸੱਠ ਲਵਾਂਗੇ।
ਦੇਣ ਲੈਣ।
ਹਾਂਜੀ,
ਠੀਕ ਹੈ। ਤੇ ਫੋਨ ਨੰਬਰ ਆਪਣਾ?
ਬਾਹਠ ਅੱਠ ਸੌ ਦੋ ਜੀ,
ਬਾਹਠ ਅੱਠ ਸੌ ਦੋ
ਸੈਂਤੀ ਅੱਠ ਸੌ ਸੋਲਾਂ।
ਸੈਂਤੀ ਅੱਠ ਸੋਲਾਂ, ਬਾਹਠ ਅੱਠ ਸੌ ਦੋ ਸੈਂਤੀ ਅੱਠ ਸੋਲਾਂ।
ਹਾਂਜੀ ਹਾਂਜੀ,
ਹਾਂ, ਜੇਕਰ ਕਿਸੇ ਵੀ ਵੀਰ ਭਰਾ ਨੂੰ ਮਿੱਤਰੋ ਜ਼ਰੂਰਤ ਆ ਤਾਂ ਜ਼ਰੂਰ ਫੋਨ ਕਰਿਓ। ਚੰਗੇ ਫਾਰਮ ਵਾਲੀ ਆ, ਠੰਡੀ ਸੀਲ ਫੁੱਲ ਹੈ, ਵੱਡੇ ਕੱਦ ਕਾਠ ਵਾਲੀ ਹੈ ਤੇ ਚੰਗਾ ਮਿੱਤਰੋ ਮੋਟਾ ਥਣ ਹੈ ਤੇ ਜੇਕਰ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਆ ਜੀ ਮਿੱਤਰੋ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ। ਤੇ ਲਗਾਤਾਰ ਮਿੱਤਰੋ ਵੀਡੀਓ ਆ ਰਹੀਆਂ ਨੇ। ਅਗਲੀਆਂ ਵੀਡੀਓ ਜਿਹੜੀਆਂ ਆਪਾਂ ਤੋਕੜ ਗੱਭਣਾ ਮੱਝਾਂ ਦਿਖਾ ਰਹੇ ਹਾਂ, ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਹੋਵੇ ਤਾਂ ਅਗਲੀ ਵੀਡੀਓ ਵੀ ਤੁਸੀਂ ਦੇਖ ਸਕਦੇ ਹੋ। ਤੇ ਚੰਗੇ ਫਿਰ ਆਪਾਂ ਕਹਿਣਾ ਵੀ ਫਾਰਮ ਵਾਲੀ ਆ, ਚੰਗੀ ਸਿਹਤ ਵਾਲੀ ਆ। ਸੋ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਨੇ, ਲਾਇਕ ਕਮੈਂਟ ਕਰਦੇ ਨੇ। ਮਿਹਰਬਾਨੀ ਮਿੱਤਰੋ, ਸ਼ੁਕਰੀਆ ਜੀ।